ਸਰ, ਰੇਡ ਹੋਈ ਹੈ ਲੋਕਾਂ ਦੇ ਘਰੇ, ਕੀ ਕਾਰਨ ਹੈ ਜੀ?
ਉਹ ਮਹੱਲੇ ਨੇ ਦਰਖਾਸਤ ਦਿੱਤੀ ਹੈ, ਇਹਦੇ ਬਾਰੇ ਵੈਰੀਫਾਈ ਕਰ ਰਹੇ ਆ।
ਸਰ, ਕੇਸੀ ਕੇਸੀ ਦੀ ਦਰਖਾਸਤ ਸੀਗੀ ਜਿਹੜੀ ਦਿੱਤੀ ਹੈ?
ਤੇ ਮਹੱਲੇ ਵਾਲੇ ਦੱਸਦੇ ਕੋਈ ਨਸ਼ਾ ਨੁਸ਼ਾ ਕਰਦੇ, ਇਹਦੀ ਵੈਰੀਫਾਈ ਕਰਦੇ ਆ ਥਾਣੇ ਜਾ ਕੇ, ਜਿਹੜੀ ਕੋਈ ਗੱਲਬਾਤ ਹੋਈ ਆਪਾਂ ਕਲੀਅਰ।
ਕਿੰਨੇ ਲੋਕ ਹੈ ਜਿਹੜੇ ਤੁਸੀਂ ਮੌਕੇ ਦੇ ਉੱਤੇ ਰਾਉਂਡ ਅਪ ਕੀਤੇ ਹੈ ਜੀ? ਠੀਕ ਹੈ ਜੀ।
ਜਿਹੜੇ ਮੇਨ ਬੰਦੇ ਫੜ- ਹੈਗੇ, ਉਹਨਾਂ ਨੂੰ ਕੋਈ ਨਹੀਂ ਕਾਰਵਾਈ ਪਾਉਂਦਾ ਪਿਆ। ਜਿਹੜੇ ਨਾਲ ਆਏ, ਉਹਨਾਂ ਦੇ ਯਾਰ ਦੋਸਤ ਨੇ ਮੇਨ, ਜਿਹੜੇ ਯਾਰ ਦੋਸਤ ਨੂੰ ਨਾਲ ਲੈ ਕੇ ਪੁਲਿਸ ਇੱਥੇ ਆਏ ਆ, ਉਹਨਾਂ ਨੂੰ ਪੁੱਛੋ, ਉਹਨਾਂ ਦੇ ਘਰ ਲੈ ਕੇ ਜਾਓ। ਠੀਕ ਹੈ, ਸਾਡਾ ਬੰਦਾ ਖਾਂਦਾ ਪੀਂਦਾ ਗਲਤ ਹੈ, ਆਪਾਂ ਕਹਿੰਦੇ ਹਾਂ ਗਲਤ ਆ, ਲੇਕਿਨ ਜਿਹੜੇ ਬੰਦੇ ਉਹਨੂੰ ਲੈ ਕੇ ਇੱਥੇ ਆਏ ਪੁਲਿਸ ਨੂੰ, ਉਹਨਾਂ ਨੂੰ ਆਪਣੇ ਯਾਰਾਂ ਦੇ ਘਰ ਲੈ ਕੇ ਜਾਓ, ਯਾਰਾਂ ਨਾਲ ਬਹਿ ਕੇ ਦਾਰੂ ਪੀਂਦੇ ਨੇ ਜਾਂ ਸਮਾਨ ਖਾਂਦੇ ਨੇ।
ਇਹਦੇ ਬਾਰੇ ਆਪਾਂ ਵੈਰੀਫਾਈ ਕਰਦੇ ਹਾਂ, ਥਾਣੇ ਜਾ ਕੇ ਚੱਲੋ।
ਨਹੀਂ ਭਾਈ, ਉਹ ਕੋਈ ਨਿਕਲਿਆ ਕੱਖ ਨਹੀਂ, ਇੱਥੇ ਖਾਣ ਦਾ ਦੁੱਖ ਨਹੀਂ ਬੰਦਾ।
ਵੈਰੀਫਾਈ ਕਰਦੇ ਆ, ਮੈਂ ਤੁਹਾਨੂੰ ਕਹਿੰਦਾ।
ਅਸੀਂ ਲੋ, ਮੈਂ ਕਹਿੰਦਾ ਲੋ ਅਸੀਂ ਜੇ ਦੋ ਪਰਚਾ ਜਿਹੜਾ ਹੈਗਾ ਉਹ ਫੜਿਆ।
ਭਾਈ, ਉਹਨਾਂ ਵੱਲੋਂ ਰੇਡ ਨਹੀਂ ਕੀਤੀ ਗਈ, ਅਸੀਂ ਫੋਨ ਕਰ ਕਰਕੇ ਸੱਦੇ ਆ।
ਅੱਛਾ।
ਸਾਰੇ ਮਹੱਲੇ ਨੇ ਇਕੱਠੇ ਹੋ ਕੇ ਉਹਨੂੰ ਡੱਕਿਆ।
ਕਿਹਨੂੰ ਡੱਕਿਆ? ਕੀ ਨਾਮ ਉਸ ਵਿਅਕਤੀ ਦਾ? ਅੱਛਾ।
ਤੇ ਉਹਨੂੰ ਡੱਕਿਆ।
ਕਿਉਂ, ਉਹਨੂੰ ਕਿਉਂ ਡੱਕਿਆ ਭਾਜੀ, ਕੀ ਗੱਲ ਕੀ?
ਬੰਦਾ ਮਹੱਲੇ ਦੇ ਵਿੱਚ ਚਿੱਟਾ ਵੇਚਦਾ।
ਅੱਛਾ।
ਆ ਸਾਰੇ ਮਹੱਲੇ ਦੇ ਨਿਵਾਸੀ।
ਕਿੰਨੇ ਟਾਈਮ ਤੋਂ ਭਾਜੀ ਉਹ ਕੰਮ ਕਰ ਰਿਹਾ ਸੀਗਾ ਜੀ?
ਸਾਲ ਹੋ ਗਿਆ, ਸਾਲ ਡੇਢ ਹੋ ਗਿਆ।
ਨੇ, ਅਹ, ਇਸੇ ਮਹੱਲੇ ਦਾ ਵਾਸੀ ਆ ਜੀ ਉਹ?
ਇਸੇ ਮਹੱਲੇ ਦਾ।
ਪਰ ਭਾਜੀ ਦੇਖੋ, ਇੱਕ ਸਾਲ ਤੋਂ ਕੋਈ ਇਹੋ ਜਿਹਾ ਗਲਤ ਕੰਮ ਚੱਲ ਰਿਹਾ ਮਹੱਲੇ ਦੇ ਵਿੱਚ, ਪਰ ਮਹੱਲੇ ਵਾਸੀ ਪਹਿਲਾਂ ਕਿਉਂ ਨਹੀਂ ਇਕੱਠੇ ਹੋਏ, ਅੱਜ ਹੀ ਕਿਉਂ ਇਕੱਠੇ?
ਕੀ ਆ, ਪਹਿਲਾਂ ਸਾਨੂੰ ਕਿਸੇ ਨੇ ਪਾਵਰ ਨਹੀਂ ਦਿੱਤੀ, ਹੁਣ ਸਾਨੂੰ ਪਾਵਰ ਮਿਲੀ ਆ।
ਠੀਕ ਹੈ।
ਕਿ ਸਾਡੇ ਬੱਚੇ ਵੀ ਆ, ਆਪਾਂ ਆਪਣੀਆਂ ਭੈਣਾਂ ਵੀ ਆ, ਉਹ ਨਿਕਲ ਨਹੀਂ ਸਕਦੀਆਂ। ਨਿਕਲੂ ਕਿੱਦਾਂ?